ਅੰਮ੍ਰਿਤਸਰ ਤੋਂ ਪਾਵਨ ਵਾਲਮੀਕਿ ਤੀਰਥ ਦੀ ਦੇਖ ਰੇਖ ਵਿੱਚ ਕੋਤਾਹੀ ਵਰਤਣ ਅਤੇ ਸਰਾਏ ਬੋਰਡ ਨੂੰ ਭੰਗ ਕਰਨ ਦੀ ਮੰਗ ਨੂੰ ਲੈ ਕੇ ਵਾਲਮੀਕਿ ਪਾਵਨ ਤੀਰਥ ਦੇ ਮਹੰਤ ਮਲਕੀਤ ਨਾਥ ਅਤੇ ਧੁੰਨਾ ਸਾਹਿਬ ਟਰਸਟ ਦੇ ਪ੍ਰਧਾਨ ਤੇ ਹੋਰ ਆਗੂਆਂ ਵੱਲੋਂ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੌਂਪਿਆ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਚੋਣਾਂ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਉਹ ਪਾਵਨ ਵਾਲਮੀਕਿ ਤੀਰਥ ਨੂੰ ਲੈ ਕੇ ਹਰ ਕੰਮ ਸੰਪੂਰਨ ਤੌਰ ਤੇ ਕਰਵਾਉਣਗੇ, ਪਰ ਚੋਣਾਂ ਤੋਂ ਬਾਅਦ ਕੋਈ ਸਾਰ ਨਹੀਂ ਲਈ ਗਈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਖਾਸ ਧਿਆਨ ਨਾ ਦਿੱਤਾ ਗਿਆ ਤਾਂ ਇੱਕ ਜੂਨ ਨੂੰ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਤੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਤਮਾਮ ਜਥੇਬੰਦੀਆਂ ਔਰ ਸਫਾਈ ਸੇਵਕ ਔਰ ਸੰਤ ਸਮਾਜ ਜਿਹੜੇ ਉਹ ਪਾਵਨ ਵਾਲਮੀਕ ਤੀਰਥ ਦੇ ਮੁੱਦੇ ਜੋ ਹੈਗੇ ਆ, ਉਹਨਾਂ ਨੂੰ ਉਹ ਵਿਸ਼ੇ ਦੇ ਵਿੱਚ ਜਿਹੜਾ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਕਿ ਇਹ ਜਿਹੜੇ ਕੰਮ ਪਾਵਨ ਵਾਲਮੀਕ ਤੀਰਥ ਦੇ ਆ, ਉਹਨਾਂ ਦੇ ਉੱਤੇ ਗੌਰ ਕੀਤੀ ਜਾਵੇ, ਨਹੀਂ ਤੇ ਜਿਹੜਾ ਉਹ ਮੰਗ ਪੱਤਰ ਦਿੱਤਾ ਗਿਆ ਵਾ, ਇੱਕੀ ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ ਜਾਊਗਾ। ਇਹਦੇ ਵਿੱਚ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇੱਕੀ ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਪਹੁੰਚ ਕੇ ਪਹੁੰਚੋ।
ਜੈ ਵਾਲਮੀਕੀ, ਹਰ ਵਾਲਮੀਕੀ। ਅੱਜ ਇੱਕ ਡੈਪੂਟੇਸ਼ਨ ਸੰਤ ਮਲਕੀਨਾਥ ਜੀ ਦੀ ਰਹਿਨੁਮਾਈ ਦੇ ਵਿੱਚ ਮਾਨਯੋਗ ਡੀ ਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲਿਆ, ਜਿਹਦੇ ਵਿੱਚ ਪਾਵਨ ਵਾਲਮੀਕੀ ਤੀਰਥ ਦੀਆਂ ਮੰਗਾਂ ਢਾਈ ਤਿੰਨ ਸਾਲ ਤੋਂ ਜਿਹੜੀਆਂ ਪੈਂਡਿੰਗ ਸੀਗੀਆਂ, ਉਹਨਾਂ ਵਾਸਤੇ ਗਿਆ। ਕਈ ਵਾਰੀ ਟਾਈਮ ਦਿੱਤਾ, ਤਿੰਨ ਵਾਰੀ ਤੇ ਮਾਨਯੋਗ ਮੁੱਖ ਮੰਤਰੀ ਨੇ ਟਾਈਮ ਦਿੱਤਾ ਕਿ ਉਹ ਪਹੁੰਚੇ ਹੀ ਨਹੀਂ ਗਏ ਤੀਰਥ 'ਤੇ। ਉਹਦੇ ਨਾਲ ਨਾਲ ਇੱਕ ਵਾਰੀ ਅਸੀਂ ਚੰਡੀਗੜ੍ਹ ਸਾਨੂੰ ਬੁਲਾਇਆ, ਤਿੰਨ ਮੰਤਰੀਆਂ ਦੀ ਮੀਟਿੰਗ ਕਰਵਾਈ, ਲੇਕਿਨ ਉਹ ਸਿੱਟਾ ਨਹੀਂ ਕੋਈ ਹੋਇਆ। ਦੋ ਤਿੰਨ ਵਾਰੀ ਆਪ ਟਾਈਮ ਦਿੱਤਾ ਹੁੰਦਾ, ਲੱਖਾਂ ਰੁਪਈਆ ਲਾ ਕੇ, ਕਰੋੜਾਂ ਰੁਪਏ ਲਾ ਕੇ ਵੇਸਟ ਹੋਇਆ। ਅਸੀਂ ਹੁਣ ਇਹ ਕਹੇ ਆਖਰੀ ਹਥਿਆਰ ਇਹ ਹੀ ਹੈ ਕਿ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਜੇ ਸਰਕਾਰ ਨੇ ਨਾ ਸੁਣੀ।
ਮੰਗਾਂ ਕੀ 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 ਹੈ ਜੀ?
ਮੰਗਾਂ ਹਲੋ ਆ ਮੰਗਾਂ ਹੈਗੀਆਂ ਜੀ, ਪਾਵਨ ਵਾਲਮੀਕੀ ਤੀਰਥ ਦੀ ਨਿਸ਼ਾਨਦੇਹੀ, ਨਿਸ਼ਾਨਦੇਹੀ ਉੱਤੇ ਕੋਈ ਪੈਸੇ ਨਹੀਂ ਲੱਗਦੇ। ਦਲਿਤਾਂ ਦਾ ਤੀਰਥ ਲਾਪਰਵਾਹੀ, ਉੱਥੇ ਆਲੇ ਦੁਆਲੇ ਗਰਿੱਲਾਂ ਲਾਈਆਂ, ਲੱਖਾਂ ਰੁਪਏ ਗਰਿੱਲਾਂ ਤੇ ਲੱਗੇ, ਉਹਨੂੰ ਗੇਟ ਲਾਤੇ ਹੋਏ ਜੋ ਕਿ ਨੋ ਐਂਟਰੀ ਹੋਣੀ ਚਾਹੀਦੀ ਹੈ। ਨਜਾਇਜ਼ ਕਬਜ਼ੇ ਅੱਜ ਵੀ ਹੋਏ ਪਏ, ਨਵੀਆਂ ਦੋ ਦੁਕਾਨਾਂ ਬਣੀਆਂ ਜੇ ਹੁਣ। ਹੋਰ ਨਿੱਕੇ ਨਿੱਕੇ ਮੁਲਾਜ਼ਮ ਉੱਥੇ ਕੰਮ ਕਰਦੇ ਨੇ, ਚਾਲੀ ਸਿਕਿਉਰਿਟੀ ਗਾਰਡ, ਪੈਂਤੀ ਸਿਪਾਹੀ ਸੀ, ਹੁਣ ਤਨਖਾਹਾਂ ਨਹੀਂ ਮਿਲਦੀਆਂ। ਜੇ ਕਿ ਇਹਨੂੰ ਤਨਖਾਹ ਨਹੀਂ ਚਾਰ ਚਾਰ ਮਹੀਨੇ ਮਿਲੀ, ਉਹ ਕਿਵੇਂ ਕੰਮ ਕਰੇਗਾ?
ਸਾਡੀ ਇਹੀ ਮੰਗ ਹੈ ਕਿ ਉਹਨੂੰ ਠੀਕ ਤਰੀਕੇ ਨਾਲ ਚਲਾਇਆ ਜਾਵੇ। ਜੇ ਨਾ ਚਲਾਉਣਗੇ ਤੇ ਫਿਰ ਤੇ ਵੀ ਰੋਸ ਚਲੋ ਤੇ ਸਾਨੂੰ ਕੁਛ ਕਰਨਾ ਪੜੇਗਾ।
ਇੱਕੀ ਤਰੀਕ ਨੂੰ ਅ, ਪੱਕਾ।
ਇੱਕੀ ਤਰੀਕ ਨੂੰ ਐਸੇ ਪੁਲ ਦੇ ਉੱਤੇ ਬਿਲਕੁਲ ਹੁੰਮ ਹੁਮਾ ਕੇ ਜਾਮ ਲਾਵਾਂਗੇ, ਧਰਨਾ ਵੀ ਲੱਗੇਗਾ, ਭੁੱਖ ਹੜਤਾਲ ਵੀ ਹੋਵੇਗੀ। ਇੱਥੇ ਤੱਕ ਕਿ ਸੰਤਾਂ ਵੱਲੋਂ ਮਰਨ ਵਰਤਨ ਦਾ ਵੀ ਐਲਾਨ ਕੀਤਾ ਗਿਆ ਵਾ। ਸਾਡੀ ਇਹੀ ਗੱਲ ਹੈ ਕਿ ਸਰਕਾਰ ਬੈਠ ਕੇ ਉਹਦੀ ਡਿਵੈਲਪਮੈਂਟ ਨੂੰ ਕਰੇ, ਉਹਦੇ ਪ੍ਰਬੰਧ ਨੂੰ ਠੀਕ ਕਰੇ। ਫਲੱਸ਼ਾਂ ਦਾ ਬੁਰਾ ਹਾਲ, ਬਾਥਰੂਮਾਂ ਦਾ ਬੁਰਾ ਹਾਲ। ਜੇਕਰ ਉਹਨੂੰ ਪ੍ਰਬੰਧ ਨੂੰ ਠੀਕ ਕਰ ਦੇਗੀ ਠੀਕ ਹੈ, ਵਰਨਾ ਨਹੀਂ ਤੇ ਵੀ ਜੰਗ ਜਾਰੀ ਰਹੇਗੀ।
ਪਾਵਨ ਵਾਲਮੀਕੀ ਤੀਰਥ ਤੋਂ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਦੋ ਮੈਮੋਰੰਡਮ ਜਿਹੜੇ ਕਿ ਅੱਜ ਦਿੱਤੇ ਗਏ ਨੇ, ਪਹਿਲਾ ਏਡੀਸੀ ਸਾਹਿਬ ਨੂੰ ਤੇ ਦੂਸਰਾ ਸੀਪੀ ਸਾਹਿਬ ਨੂੰ। ਉਹ ਕੀ ਮਸਲੇ ਸੀ ਕੁਝ ਜਿਹੜੇ ਕਿ ਤੀਰਥ ਦੇ, ਪਾਵਨ ਵਾਲਮੀਕੀ ਤੀਰਥ ਦੇ ਜੋ ਮਰਿਆਦਾ ਜੋ ਉੱਥੇ ਭੰਗ ਹੋ ਰਹੀ ਹੈ, ਸਫਾਈ ਦੀ ਦੇਖ ਰੇਖ ਨਹੀਂ ਕੀਤੀ ਜਾ ਰਹੀ, ਜੋ ਕਿ ਉੱਥੇ ਸਫਾਈ ਕਰਮਚਾਰੀ ਲੱਗੇ ਨੇ ਉਹਨਾਂ ਵੱਲੋਂ ਵੀ ਕੋਈ ਦੇਖ ਰੇਖ ਨਹੀਂ ਹੋ ਰਹੀ, ਕਿ ਮਰਿਆਦਾ ਨੂੰ ਭੰਗ ਕੀਤਾ ਜਾ ਰਿਹਾ ਹੈ। ਉਸ ਮੰਗਾਂ ਨੂੰ ਵੀ ਲੈ ਕੇ ਤੇ ਨਾਲ ਅਸੀਂ ਇਹੋ ਦੱਸਣਾ ਚਾਹੁੰਦੇ ਹਾਂ, ਚਾਨਣ ਪਾਉਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮੂਵਮੈਂਟ ਚੱਲ ਰਹੀ ਸੀ, ਇਹ ਸਰਕਾਰ ਪੰਜਾਬ ਸਰਕਾਰ ਬਣਨ ਤੋਂ ਪਹਿਲੇ ਤਿੰਨ ਚਾਰ ਮਹੀਨੇ ਬਣਨ ਤੋਂ ਪਹਿਲੇ ਮਹਾਰਾਜ ਜੀ ਨੂੰ ਇੱਕ ਨਿਮੰਤਰਨ ਆਉਂਦਾ ਸ਼੍ਰੀ ਕੇਜਰੀਵਾਲ ਜੀ ਦਾ, ਦਿੱਲੀ ਸੀਐਮ ਜੀ ਦਾ, ਕਿ ਉਹ ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਮਹਾਰਾਜ ਜੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਮਹਾਰਾਜ ਜੀ ਨੂੰ ਸੱਦਿਆ ਜਾਂਦਾ ਹੈ, ਸੱਦ ਕੇ ਮਹਾਰਾਜ ਜੀ ਕੋਲੋਂ ਮਹਾਰਾਜ ਨੂੰ ਆਸ਼ਵਾਸਨ ਦਵਾਇਆ ਜਾਂਦਾ ਕਿ ਜਿਹੜਾ ਕਿ ਇਸ ਬੀਤੀਆਂ ਸਰਕਾਰਾਂ ਨੇ ਜੋ ਸ਼ਰਾਈਨ ਬੋਰਡ ਦਾ ਧੱਬਾ ਪਾਵਨ ਵਾਲਮੀਕੀ ਤੀਰਥ ਤੇ ਲਗਾਇਆ, ਅਸੀਂ ਉਹਨੂੰ ਭੰਗ ਕਰਾਂਗੇ ਆਉਣ ਵਾਲੀ ਜੇ ਸਾਡੀ ਸਰਕਾਰ ਬਣਦੀ ਹੈ। ਤੇ ਸਾਡੇ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ ਨੇ ਆਪਣੇ ਦਿਲੋਂ ਤਨੋਂ ਮਨੋਂ ਧਨੋਂ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਮਦਦ ਕੀਤੀ, ਮਦਦ ਕੀਤੀ ਪਿੰਡਾਂ ਥਾਵਾਂ 'ਚ, ਸ਼ਹਿਰਾਂ 'ਚ, ਜਿੱਥੋਂ ਤੱਕ ਕਿ ਉਹਨਾਂ ਦੇ ਨਾਮ ਲੇਵਾ ਜਿਹੜੇ ਸੰਗਤ ਦੇ ਜੀ ਲੈ ਰਹੇ ਨੇ ਉਹਨਾਂ ਤੱਕ ਅਪੀਲਾਂ ਕੀਤੀਆਂ ਵੀਡੀਓ ਮੀਡੀਆ ਦੇ ਮਾਧਿਅਮ ਦੇ ਰਾਹੀਂ, ਵੀਡੀਓਗ੍ਰਾਫੀ ਦੇ ਰਾਹੀਂ, ਕਿ ਇਹਨਾਂ ਦੀ ਜਿਹੜੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਉਹ ਬਣਾਉਣ ਦੇ ਵਿੱਚ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਜੀ ਦੀ ਜੀ ਦਾ ਬਹੁਤ ਯੋਗਦਾਨ ਹੈ। ਅਸੀਂ ਹੁਣ ਸੀਐਮ ਦਿੱਲੀ ਸਾ ਦਿੱਲੀ ਅਰਵਿੰਦ ਕੇਜਰੀਵਾਲ ਜੀ ਤੇ ਆਪਣੇ ਸੀਐਮ ਪੰਜਾਬ ਭਗਵੰਤ ਮਾਨ, ਅਸੀਂ ਇਹੋ ਹੀ ਉਹਨਾਂ ਕੋਲੋਂ ਮੰਗ ਰੱਖਦੇ ਹਾਂ ਕਿ ਜਿਹੜੇ ਵਚਨ ਤੁਸੀਂ ਕੀਤੇ ਸੀ, ਜਿਹੜੇ ਵਾਅਦੇ ਮਹਾਰਾਜ ਜੀ ਨਾਲ ਕੀਤੇ ਸੀ ਸੰਤ ਸਮਾਜ ਨਾਲ, ਉਹ ਅਸੀਂ ਆਪਣੇ ਵਾਅਦੇ ਇਹਨਾਂ ਕੋਲੋਂ ਅਸੀਂ ਪੂਰਾ ਕਰਾ ਕਰਾਉਣਾ ਚਾਹੁੰਦੇ ਹਾਂ। ਅਸੀਂ ਇਹੋ ਹੀ ਕਹਿੰਦੇ ਹਾਂ ਕਿ ਜਿਹੜਾ ਇਹ ਸ਼ਰਾਈਨ ਬੋਰਡ ਆ ਉਹਨੂੰ ਭੰਗ ਕੀਤਾ ਜਾਵੇ, ਕਿਉਂਕਿ ਬਾਰ-ਬਾਰ ਸਾਨੂੰ ਤੀਰਥ ਦੀਆਂ ਡਿਵੈਲਪਮੈਂਟ ਨੂੰ ਲੈ ਕੇ, ਤੀਰਥ ਦੀਆਂ ਮੰਗਾਂ ਨੂੰ ਲੈ ਕੇ ਸਾਨੂੰ ਬਾਰ-ਬਾਰ ਜਿਹੜਾ ਭੰਡਾਰੀ ਪੁਲ ਤੇ ਆ ਕੇ ਰੋਸ ਪ੍ਰਦਰਸ਼ਨ ਕਰਨਾ ਪੈਂਦਾ, ਧੱਕਾ ਜਿਹੜਾ ਕਿ ਆਮ ਪਬਲਿਕ ਨਾਲ ਵੀ ਸਾਨੂੰ ਧੱਕਾ ਕਰਨਾ ਪੈਂਦਾ। ਉਹ ਕਿਉਂ ਕਰਨਾ ਪੈਂਦਾ? ਕਿ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਤੇ ਮੌਜੂਦਾ ਸਰਕਾਰ ਜਿਹੜੀ ਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਕਿ ਚੱਲ ਰਹੀ ਹੈ, ਇਹਨਾਂ ਨੇ ਸਾਨੂੰ ਸਾਡੇ ਮਹਾਰਾਜ ਜੀ ਨੂੰ ਆਸ਼ਵਾਸਨ ਦਵਾ ਕੇ ਤੇ ਅਜੇ ਤੱਕ ਕੋਈ ਉਹਦਾ ਨਿਰਣਾ ਨਹੀਂ ਦਿੱਤਾ। ਬੀਤੇ ਦਿਨੀ ਤਿੰਨਾਂ ਮੰਤਰੀਆਂ ਦੀ ਜਿਹੜੀ ਮੀਟਿੰਗ ਰੱਖੀ ਗਈ ਚੰਡੀਗੜ੍ਹ 'ਚ, ਉਸ ਮੀਟਿੰਗ ਦੇ ਵਿੱਚ ਵੀ ਸਾਡੇ ਜਿਹੜੇ ਤੀਰਥ ਤੋਂ ਓਮ ਪ੍ਰਕਾਸ਼ ਗੱਬਰ ਜੀ, ਚੇਅਰਮੈਨ ਪਾਵਨ ਵਾਲਮੀਕੀ ਤੀਰਥ, ਇਹ ਜਦੋਂ ਚੰਡੀਗੜ੍ਹ ਜਾਂਦੇ ਨੇ ਤੇ ਉਹ ਮੀਟਿੰਗ ਦੇ ਬਜਾਏ ਜਿਹੜਾ ਕਿ ਉਹਨੂੰ ਆਪਣੇ ਮੀਟਿੰਗ ਦੇ ਵਿੱਚ ਕੋਈ ਮੀਟਿੰਗ ਨਹੀਂ ਕੀਤੀ ਜਾਂਦੀ ਉੱਥੇ, ਉਹਦਾ ਫਿਰ ਸਾਨੂੰ ਕੋਈ ਟਾਈਮ ਗਾਂਹ ਦਾ ਦਿੱਤਾ ਜਾਂਦਾ। ਅਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਆਉਣ ਵਾਲੀ ਇੱਕੀ ਤਰੀਕ ਦਿਨ ਸ਼ੁੱਕਰਵਾਰ, ਜੇ ਇੱਕੀ ਤਰੀਕ ਤੱਕ ਪ੍ਰਸ਼ਾਸਨ ਇਹਨਾਂ ਗੱਲਾਂ ਤੇ ਅਮਲ ਕਰਦਾ ਤੇ ਠੀਕ ਹੈ, ਜੇ ਨਹੀਂ ਕਰੇਗਾ ਅਣਮਿੱਥੇ ਟਾਈਮ ਲਈ ਭੁੱਖ ਹੜਤਾਲ, ਧਰਨਾ ਪ੍ਰਦਰਸ਼ਨ, ਚੱਕਾ ਜਾਮ ਔਰ ਉਹਦੇ ਵਿੱਚ ਸੰਤ ਰਕੇਸ਼ ਨਾਥ ਜੀ ਆਪਣਾ ਮਰਨ ਵਰਤ ਰੱਖਣਗੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।